ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ।
ਮਤਾ ਪਾ ਕੇ ਰੱਖੇ ਸੀ ਜੀ, ਸਾਰਿਆਂ ਨੂੰ ਦੇਗ ਵੰਡ ਕੇ ਆਈ ਹਾਂ ਜੀ ਮੈਂ।
ਇਹ ਮਤਲਬ ਆਮ ਨਹੀਂ
ਹੈਗਾ ਹੀ ਹੈਗਾ।
ਇੱਕ ਮਾਨ ਸਾਹਿਬ ਜੀ, ਮੇਰੀ ਗੱਲ ਸੁਣੋ ਜੀ, ਇਹ ਸਾਡੀ
ਬਿਲਕੁਲ ਸੁਣੂਗਾ।
ਪਤਾ ਕੀ ਹੈ ਜੀ, ਮਹਿੰਗਾਈ ਵਧੀ ਜਾਂਦੀ ਹੈ ਜੀ, ਮਜ਼ਦੂਰੀ ਘਟੀ ਜਾਂਦੀ ਹੈ ਜੀ, ਇਹ ਕੀ ਚੱਕਰ ਹੈ ਜੀ?
ਕਿਹੜਾ ਚੱਕਰ?
ਇਹ ਚੱਕਰ ਇਹ ਮਜ਼ਦੂਰੀ ਦਾ ਜੀ। ਆਹ ਤੇ ਮਜ਼ਦੂਰੀ ਘਟੀ ਆ, ਮਜ਼ਦੂਰੀ ਵੱਧ ਕੇ ਨਹੀਂ ਜਾਂਦੀ ਸਾਡੀ।
ਕਿੰਨੀ ਮਜ਼ਦੂਰੀ ਹੈ?
ਆ ਦੇਖੋ ਜੀ ਹੁਣ ਕਿੰਨੀ ਹੈ ਜੀ, ਪਤਾ ਨਹੀਂ ਕਿੰਨੇ ਪੈਸੇ ਆਏ ਨੇ ਹੁਣ।
ਕੀ ਪਤਾ, ਤੂੰ ਦੱਸੇਗਾ ਤਾਂ ਹੀ ਹੈ।
ਹੁਣ ਪਤਾ ਤਾਂ ਹੋਊਗਾ ਜੀ, ਹੁਣ ਇਹਦਾ ਇਹ ਤਾਂ ਤੁਸੀਂ ਦੇਖੋ ਜੀ, ਮਹਿੰਗਾਈ ਵਧੀ ਜਾਂਦੀ ਹੈ ਜੀ।
ਹਿਸਾਬ ਨਾਲ ਜੇ ਕੰਮ ਦੇ ਹਿਸਾਬ ਨਾਲ ਜਿਵੇਂ ਅਸੀਂ ਕੰਮ ਕਰਦੇ ਜੀ, ਰਾਤ ਦੇ ਤਿੰਨ ਵੱਜ ਗਏ, ਚਾਰ ਵੱਜ ਗਏ, ਢਾਈ ਵੱਜ ਗਏ, ਉਸ ਤੋਂ ਬਾਅਦ ਸਾਡਾ ਛੁੱਟ ਜਾਂਦਾ ਕੋਈ ਲਿਮਟ ਨਹੀਂ ਸਾਨੂੰ।
ਜ਼ਿਮੀਦਾਰ ਹੁੰਦਾ ਜੀ ਉਰੇ ਮੱਛਰਾਂ 'ਚ ਮਰਦਾ ਜੀ, ਫਿਰ ਸਾਨੂੰ ਕਹਿੰਦੇ ਨੇ ਕਾਹਲੀ ਕਰੋ ਜੀ।
ਕੋਈ ਲਿਮਟ ਵੀ ਨਹੀਂ ਹੈਗੀ ਜੀ ਹਾਂ ਵੀ ਇੰਨੇ ਤੋਂ ਲੈ ਕੇ ਇੰਨੇ ਵਜੇ ਕੰਮ ਕਰ ਸਕਦੇ ਹਾਂ।
ਜਾਮ ਹੈ, ਬੁਰਾ ਹਾਲ ਹੈ। ਲੈਟਰੀਨ ਹੈਗੀ ਹੈ? ਲੈਟਰੀਨ ਹੈ ਨਹੀਂ,
ਹੈ ਨਹੀਂ ਜੀ।
ਨਾ ਪਾਣੀ ਠੰਡਾ। ਬੇਨਤੀ ਹੈ ਜੀ, ਜੋ ਦੇਖਿਆ ਉਹੀ ਦੱਸੋ।
ਮੈਂ ਵੀ ਉਹੀ ਦੱਸ ਦੇਣਾ।
ਸਾਨੂੰ ਅਸੀਂ ਤਾਂ ਬੇਨਤੀ ਕਰਨੀ ਅਸੀਂ ਸਾਡੇ ਹਾਂਜੀ ਹਾਂਜੀ, ਜਮੀ ਨਹੀਂ ਹੈਗੀ, ਪੂਰਾ ਵੀ ਨਹੀਂ ਹੈ।
ਪਰ ਇਹੀ ਉੱਥੇ ਜਾਊ।
ਦੇਖੋ, ਆਉਂਦੇ ਆ ਤੁਹਾਡੇ ਕੋਲੇ
ਨਾ ਠੰਡਾ ਪਾਣੀ ਹੈ, ਜਿਹੜੇ ਲੱਗੇ ਹੋਏ ਤੇ ਮਾੜੇ ਮੋਟੇ ਵਾਟਰ ਕੂਲਰ ਉਹ ਖਤਮ ਨੇ।
ਵੀਰ ਜੀ, ਨੁਮਾਇੰਦੇ ਤੁਹਾਡੇ ਕੋਲੇ ਹੋਰ ਵੀ ਆਉਂਦੇ ਐਮਐਲਏ, ਐਮਪੀ, ਜਿਹੜੀ ਪ੍ਰਧਾਨ ਸਾਹਿਬ ਜਿੰਨੀਆਂ ਮੰਡੀਆਂ 'ਚ ਗਏ ਇਹਨਾਂ ਨੇ ਇਹੀ ਗੱਲ ਪੁੱਛੀ ਆ ਵੀ ਤੁਹਾਨੂੰ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈਗਾ, ਫਲੱਸ਼ਾਂ ਹੈਗੀਆਂ?
ਨਹੀਂ, ਦੇਖੋ, ਸਾਡੇ ਮੁਖੀ ਤਾਂ ਮਿਹਨਤ ਤਾਂ ਤੁਸੀਂ ਕਰ ਹਾਂ।
ਸਾਰੀਆਂ ਮੰਡੀਆਂ 'ਚ ਆਹੀ ਤੁਹਾਡੇ ਵਾਲਾ ਹਾਲ ਆ।
ਬਸ ਇਹ ਬੁਰਾ ਹਾਲ ਹੀ ਹੈ ਜੀ।
ਅੱਜ ਜਿਹੜਾ ਮੈਂ ਦੌਰਾ ਕੀਤਾ, ਇਸ ਮੰਡੀ ਦੇ ਵਿੱਚ ਲਿਫਟਿੰਗ ਠੀਕ ਹੋ ਰਹੀ ਹੈ, ਪਰ ਜਿਹੜੇ ਡੇਲੀ ਵੇਜਸ ਨੇ ਮਜ਼ਦੂਰਾਂ ਦੇ, ਉਹ ਬਹੁਤ ਘੱਟ ਹੈ। ਸਿਰਫ ਸਾਢੇ ਬਾਰਾਂ ਰੁਪਏ ਕੁਇੰਟਲ ਦਿੰਦੇ ਹੈ ਤੇ ਜਿੰਨਾ ਚਿਰ ਵੀਹ ਰੁਪਏ ਕੁਇੰਟਲ ਨਹੀਂ ਹੁੰਦੀ, ਕਿਉਂ ਕਰਕੇ ਇਸ ਮੁਲਕ ਦੇ ਵਿੱਚ ਇਨਫਲੇਸ਼ਨ ਵੱਧ ਰਹੀ ਹੈ ਤੇ ਚੀਜ਼ਾਂ ਦੇ ਭਾਅ ਵੱਧ ਰਹੇ ਹੈ, ਤੇ ਜਿਹੜੇ ਪੱਲੇਦਾਰ ਹੈ ਇਹਨਾਂ ਨੂੰ ਵੀਹ ਰੁਪਏ ਪ੍ਰਤੀ ਕੁਇੰਟਲ ਮਿਲਣੇ ਚਾਹੀਦੇ ਹੈ। ਇਹ ਮੇਰੀ ਡੀਸੀ ਨੂੰ ਰੈਕਮੈਂਡੇਸ਼ਨ ਹੈ, ਸਰਕਾਰ ਨੂੰ। ਇਹ ਚੀਫ ਮਿਨਿਸਟਰ ਸਾਹਿਬ ਦਾ ਹਲਕਾ ਹੈਗਾ, ਪਰ ਇੱਥੇ ਲੈਟਰਿਨ ਹੈ ਨਹੀਂ। ਬੜੀ ਸ਼ਰਮ ਦੀ ਗੱਲ ਹੈ ਕਿ ਜਿਹੜੇ ਮਜ਼ਦੂਰ ਹੈ, ਠੇਕੇਦਾਰ ਹੈ, ਉਹਨਾਂ ਦੇ ਕੋਲੇ ਕੋਈ ਜਗ੍ਹਾ ਨਹੀਂ ਹੈ ਕਿ ਉਹ ਉੱਥੇ ਕਿਤੇ ਜਾ ਕੇ ਆਪਣੇ ਪੇਟ ਨੂੰ ਖਾਲੀ ਕਰ ਸਕਣ।
ਸ਼ਾਇਦ ਗੌਰਮੈਂਟ ਸਮਝਦੀ ਹੈ ਕਿ ਜਿਹੜੇ ਲੇਬਰ ਹੁੰਦੀ ਹੈ, ਇਹ ਗਰੀਬ ਆਦਮੀ ਹੁੰਦੇ ਹੈ ਅਤੇ ਇਹਨਾਂ ਨੂੰ ਖਾਣ ਨੂੰ ਤਾਂ ਮਿਲਦਾ ਨਹੀਂ, ਅਤੇ ਫਿਰ ਇਹ ਪੇਟ ਕਿਵੇਂ ਸਾਫ਼ ਕਰ ਸਕਦੇ ਆ? ਮੇਰਾ ਤਾਂ ਖਿਆਲ ਇਹੀ ਸੋਚਦੀ ਹੈ ਗੌਰਮੈਂਟ ਕਿ ਇਹਨਾਂ ਨੂੰ ਖਾਣ ਨੂੰ ਤਾਂ ਕੁਛ ਹੈ ਨਹੀਂ ਅਤੇ ਪੇਟ ਕਿਵੇਂ ਸਾਫ਼ ਹੋਊਗਾ ਫਿਰ? ਤਦੇ ਲੈਟਰੀਨ ਹੈ ਨਹੀਂ ਗੀ। ਅਤੇ ਠੰਡਾ ਪਾਣੀ ਜਾਂ ਪਾਣੀ ਪੀਣ ਦੇ ਲਈ ਵੀ ਕੋਈ ਇੱਥੇ ਅਰੇਂਜਮੈਂਟਸ ਨਹੀਂ ਹੈ। ਰਾਤ ਨੂੰ ਜਿਹੜੀਆਂ ਲਾਈਟਾਂ ਹੋਣੀਆਂ ਚਾਹੀਦੀਆਂ, ਉਹ ਵੀ ਨਹੀਂ ਹੈਗੀਆਂ। ਇਹਨਾਂ ਦੀ ਮੰਗ ਹੈ ਕਿ ਇੱਕ ਵਾਟਰ ਕੂਲਰ ਜ਼ਰੂਰ ਇੱਥੇ ਲਾਇਆ ਜਾਵੇ ਅਤੇ ਜਿਹੜੀ ਲਿਫਟਿੰਗ ਹੈ ਉਹ ਠੀਕ ਹੈ। ਬਸ ਹੋਰ ਕੁਛ ਤੁਸੀਂ ਮੈਨੂੰ ਪੁੱਛਣਾ?
ਚੋਣ ਪ੍ਰਚਾਰ ਸਰ ਕਿਸ ਤਰ੍ਹਾਂ ਚੱਲ ਰਿਹਾ ਜੀ?
ਹਾਂਜੀ,
ਚੋਣ ਪ੍ਰਚਾਰ ਕਿਸ ਤਰ੍ਹਾਂ ਚੱਲ ਰਿਹਾ ਜੀ?
ਆ ਤੁਸੀਂ ਦੇਖ ਹੀ ਲਿਆ, ਨਾਲੇ ਰਿਕਾਰਡ ਕਰ ਰਹੇ ਹੋ ਇਸ ਵੇਲੇ ਤੁਸੀਂ।
ਕਿਹੜੇ ਉਮੀਦਵਾਰਾਂ ਨਾਲ ਮੁਕਾ- ਮੁਕਾਬਲਾ ਸਰ ਤੁਹਾਡਾ?
ਮੇਰਾ ਪ੍ਰੈਸ ਨਾਲ ਹੀ ਹੁੰਦਾ ਹੁੰਦਾ, ਹੋਰ ਤਾਂ ਕਿਸੇ ਨਾਲ ਹੋਇਆ ਨਹੀਂ ਅਜੇ ਤੱਕ।
ਤੇ ਲ- ਖਹਿਰਾ ਜੀ ਭੁਲੱਥ ਤੋਂ ਆ ਕੇ ਇੱਥੇ ਚੋਣ ਲੜ ਰਹੇ ਨੇ, ਕਿਸ ਤਰ੍ਹਾਂ ਲੱਗ ਰਿਹਾ ਜੀ?
ਬਹੁਤ ਅੱਛੀ ਗੱਲ ਹੈ ਜੀ, ਮੋਦੀ ਸਾਹਿਬ ਵੀ ਆ ਜਾਣ, ਮੈਨੂੰ ਤਾਂ ਲੜਨਾ ਹੀ ਪਊਗਾ।
ਕੀ ਇਸ ਤਰ੍ਹਾਂ ਕਿਸੇ ਪਾਰਟੀ ਨੂੰ ਹੋਰ ਕੋਈ ਉਮੀਦਵਾਰ ਮਿਲਿਆ ਨਹੀਂ ਜੀ ਇੱਥੋਂ, ਜਿਹੜਾ ਉਹ ਬਾਹਰੋਂ ਲੈ ਕੇ ਆ ਰਹੇ ਨੇ ਪਾਰਟੀ ਵਾਲੇ?
ਮੈਂ ਨਹੀਂ ਕੁਛ ਕਹਿ ਸਕਦਾ ਜੀ, ਮੈਂ ਤਾਂ ਲੜਨਾ ਹੈ, ਜਿਹੜਾ ਮਰਜ਼ੀ ਆ ਜੇ। ਹੁਣ ਮਜਬੂਰੀ ਹੈ ਕਿ ਮੈਂ ਖੜ੍ਹ ਗਿਆ ਅਤੇ ਮੈਨੂੰ ਲੜਨਾ ਪੈਣਾ, ਜੋ ਵੀ ਮਰਜ਼ੀ ਆ ਜੇ, ਬਾਹਰੋਂ ਆ ਜੇ, ਅੰਦਰੋਂ ਆ ਜੇ।
ਮਾਨ ਸਾਹਿਬ, ਇਹ ਪਹਿਲਾਂ ਜਦੋਂ ਸਰਕਾਰ ਬਣੀ ਆਪ ਦੀ, ਉਦੋਂ ਇਹਨਾਂ ਨੇ ਕਿਹਾ ਸੀ ਵੀ ਆਈ ਪੀ ਕਲਚਰ ਖਤਮ ਹੋ ਜੂਗੀ, ਰਿਸ਼ਵਤਖੋਰੀ ਖਤਮ ਹੋ ਜੂ।
ਹਾਂਜੀ
ਤੁਸੀਂ ਦੇਖਦੇ ਹੋ ਖਤਮ ਹੋ ਗਈ ਜਾਂ ਚੱਲਦੀ ਹਾਲੇ?
ਜੀ ਜੀ
ਜਦੋਂ ਸਰਕਾਰ ਬਣੀ ਆ ਆਪ ਦੀ, ਉਦੋਂ ਇਹਨਾਂ ਨੇ ਕਿਹਾ ਸੀ ਵੀ ਅਸੀਂ ਰਿਸ਼ਵਤਖੋਰੀ ਖਤਮ ਕਰ ਦਾਂਗੇ, ਵੀ ਆਈ ਪੀ ਕਲਚਰ ਖਤਮ ਹੋ ਜਾਊਗਾ।
ਹਾਂ,
ਦੇਖੋ ਹੋ ਗਿਆ ਕਿ ਨਹੀਂ ਹੋ ਗਿਆ ਤੁਹਾਡੇ ਖਿਆਲ 'ਚ?
ਵੀ ਆਈ ਪੀ ਕਲਚਰ ਖਤਮ ਹੋ ਗਿਆ, ਕਿਉਂ ਕਰਕੇ ਇੱਥੇ ਲੈਟਰਿਨ ਹੈ ਨਹੀਂ ਅਤੇ ਵੀ ਆਈ ਪੀਜ਼ ਦੇ ਲਈ ਬਹੁਤ ਅੱਛੇ ਬਾਥਰੂਮਸ ਬਾਹਰ ਬਣੇ ਹੋਏ ਆ।
ਮਾਨ ਸਾਹਿਬ, ਸੀਐਮ ਸਾਹਿਬ ਨੇ ਅ, ਰ- ਆਪਣਾ ਰਜਿਸਟਰੀ ਲਈ ਐਨਓਸੀ ਦਾ ਮੁੱਦਾ ਖਤਮ ਕਰਤਾ ਸੀਗਾ ਕਿ ਐਨਓਸੀ ਦੀ ਲੋੜ ਨਹੀਂ, ਬਟ ਹਜੇ ਤੱਕ ਉਹਦੀ ਨੋਟੀਫਿਕੇਸ਼ਨ ਨਹੀਂ ਕੀਤੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸੀ ਐਮ ਸਾਹਿਬ ਗੱਲ ਪਹਿਲਾਂ ਕਰ ਦਿੰਦੇ ਆ, ਐਕਸ਼ਨ ਬਾਅਦ 'ਚ ਕਰਦੇ ਨਹੀਂ ਹੈਗੇ।
ਮਾਨ ਸਾਹਿਬ, ਤੁਸੀਂ ਹਲਕੇ 'ਚ ਜਾ ਰਹੇ ਹੋ, ਤੁਹਾਨੂੰ ਲੋਕਾਂ ਦੀਆਂ ਕਿਸ ਤਰ੍ਹਾਂ ਦੀਆਂ ਸਮੱਸਿਆ ਹੁਣ ਤੱਕ ਆ ਰਹੀਆਂ? ਲੋਕ ਦੱਸ ਰਹੇ ਨੇ ਵੀ ਆਹ ਜ਼ਿਆਦਾ ਸਮੱਸਿਆ ਨੇ।
ਸਮੱਸਿਆ ਤਾਂ ਇੱਥੇ ਜੀ ਹੈਗੀ ਹੈ ਕਿਸਾਨਾਂ ਦੀ, ਕਿਸਾਨ ਮਜ਼ਦੂਰ ਦੀ ਅਤੇ ਗਰੀਬਾਂ ਦੀ। ਅਤੇ ਹੁਣ ਵੀ ਤੁਸੀਂ ਸੜਕਾਂ 'ਤੇ ਚਲੇ ਜਾਓ, ਬੀਬੀਆਂ ਲੱਕੜਾਂ ਲੁੱਕੜਾਂ ਇਕੱਠੀਆਂ ਕਰਕੇ ਲੈ ਕੇ ਆਉਣ ਦੇਖਣਗੀਆਂ, ਆਪਣੇ ਸਿਰ ਦੇ ਉੱਤੇ ਲੱਦਿਆ ਹੋਊਗਾ ਪੰਡ, ਅਤੇ ਸਵੇਰੇ ਜਾਓਗੇ ਤਾਂ ਕੱਖ ਕੰਡਾ ਲੈ ਕੇ ਆਉਂਦੀਆਂ, ਜਿਹਦਾ ਮਤਲਬ ਹੈ ਕਿ ਉਹਨਾਂ ਦੇ ਲਈ ਕੋਈ ਸਹੂਲਤ ਨਹੀਂ ਪੱਠਿਆਂ ਦੀ ਅਤੇ ਉਹਨਾਂ ਦੇ ਕੋਲੇ ਕੋਈ ਗੈਸ ਜਾਂ ਕੈਰੋਸੀਨ ਸਟੋਵ ਹੈ ਨਹੀਂ ਗਾ, ਅਤੇ ਉਹ ਲੱਕੜਾਂ ਲੁੱਕੜਾਂ ਇੱਧਰੋਂ ਉੱਧਰੋਂ ਇਕੱਠੀਆਂ ਕਰਕੇ ਆਪਣਾ ਦਿਨ ਕਰਾਉਂਦੀਆਂ। ਜਦੋਂ ਤੁਸੀਂ ਕੰਬਾਈਨ ਚੱਲਦੀ ਦੇਖਦੇ ਹੋ, ਉਦੋਂ ਤੁਸੀਂ ਦੇਖਦੇ ਹੋ ਕਿ ਬੀਬੀਆਂ ਉਹਦੇ ਪਿੱਛੇ ਪਿੱਛੇ ਚੱਲਦੀਆਂ ਅਤੇ ਜਿਹੜੀ ਵੀ ਕਣਕ ਦੀ ਬਲੀ ਨਹੀਂ ਚੱਕਦੀ ਕੰਬਾਈਨ, ਉਹ ਫਿਰ ਆਪਣੇ ਝੋਲੇ ਦੇ ਵਿੱਚ ਪਾ ਲੈਂਦੀ ਹੈ। ਜਦੋਂ ਉਹਨਾਂ ਕੋਲੇ ਪੰਡ ਇਕੱਠੀ ਹੋ ਜਾਂਦੀ ਹੈ, ਫਿਰ ਉਹ ਬੱਲੀਆਂ ਨੂੰ ਸੜਕਾਂ ਦੇ ਉੱਤੇ ਵਿਛਾ ਦਿੰਦੇ ਹੈ। ਉਹਨਾਂ ਦੇ ਉੱਤੋਂ ਦੀ ਕਾਰਾਂ ਦੇ, ਮੋਟਰਾਂ ਦੇ ਟਾਇਰ ਲੰਘਦੇ ਹੈ ਅਤੇ ਉਹਦੇ ਨਾਲ ਉਹ ਕਣਕ ਗਾਹੀ ਜਾਂਦੀ ਹੈ। ਇਹੋ ਜਿਹੀ ਜ਼ਲਾਲਤ ਮੈਂ ਕਦੇ ਦੇਖੀ ਨਹੀਂ ਗਰੀਬਾਂ ਦੇ ਨਾਲ ਹੁੰਦੀ, ਜਿੰਨੀ ਮੈਂ ਅੱਜ ਤੁਹਾਨੂੰ ਦੱਸ ਰਿਹਾ। ਉਹਨਾਂ ਕੋਲੇ ਸਿਰਫ ਇੱਕ ਕਮਰਾ ਹੈ, ਉਹਦੇ ਵਿੱਚ ਉਹਨਾਂ ਦਾ ਮੁੰਡਾ ਅਤੇ ਨੂੰਹ ਵੀ ਸੌਂਦੇ ਹੈ, ਜੇ ਧੀ ਅਤੇ ਜਵਾਈ ਆ ਜਾਣ ਉਹ ਵੀ ਉੱਥੇ ਸੌਂਦੇ ਹੈ। ਅਤੇ ਸਰਦੀਆਂ ਦੀ ਜਦੋਂ ਅੰਤ ਦੀ ਠੰਡ ਹੁੰਦੀ ਹੈ, ਉਹਨਾਂ ਦਾ ਡੰਗਰ ਵੱਛਾ ਵੀ ਵਿੱਚੇ ਹੁੰਦਾ। ਸੋ ਇੱਧਰਲੇ ਪਾਸੇ ਇੰਦਰਾ ਗਾਂਧੀ ਨੇ ਕਿਹਾ ਸੀ, ਕੀ ਕਹਿੰਦਾ, ਮਕਾਨ ਵੀ ਦਊਂਗੀ, ਰੋਟੀ ਕੱਪੜਾ ਮਕਾਨ, ਉਹ ਵੀ ਨਹੀਂ ਹੋਇਆ।
ਰੋਟੀ ਕੱਪੜਾ ਮਕਾਨ ਮਕਾਨ।
ਮੋਦੀ ਸਾਹਿਬ ਨੇ ਕਿਹਾ ਸੀਗਾ ਘਰ ਘਰ ਨੌਕਰੀ ਦੇਂਗੇ, ਉਹ ਵੀ ਮੈਨੂੰ ਪੁੱਛੀ ਜਾਂਦੇ ਆ ਬਾਹਰ ਕਿ ਜੀ ਸਾਨੂੰ ਨੌਕਰੀ ਤਾਂ ਮਿਲੀ ਨਹੀਂ ਹੈ। ਅਤੇ ਆਮ ਪਾਰਟੀ ਨੇ ਕਿਹਾ ਸੀ ਹਰੇਕ ਬੀਬੀ ਦੇ ਬੈਂਕ ਦੇ ਵਿੱਚ ਚੜ੍ਹੇ ਮਹੀਨੇ ਹਜ਼ਾਰ ਰੁਪਈਆ ਬੈਂਕ ਦੇ ਵਿੱਚ ਜਮ੍ਹਾਂ ਹੋ ਜਾਇਆ ਕਰੂਗਾ, ਉਹ ਵੀ ਨਹੀਂ ਹੋ ਰਿਹਾ।
ਹਜ਼ਾਰ।
ਜਿੰਨੇ ਵੀ ਵਾਅਦੇ ਕੀਤੇ ਹੈ ਪਾਰਟੀਆਂ ਨੇ, ਇਹ ਬਿਲਕੁਲ ਝੂਠੇ ਕੀਤੇ ਹੈ। ਅਤੇ ਮੋਦੀ ਸਾਹਿਬ ਨੂੰ ਐਤਕੀ ਮਜ਼ਾ ਦਿਖਾਉਣਾ ਚਾਹੀਦਾ ਲੋਕਾਂ ਨੂੰ ਕਿ ਤੁਸੀਂ ਪ੍ਰਾਈਮ ਮਿਨਿਸਟਰ ਹੋ ਕੇ ਅਤੇ ਤੁਸੀਂ ਦੋ ਹਜ਼ਾਰ ਵੀਹ ਦੇ ਵਿੱਚ ਅਤੇ ਦੋ ਹਜ਼ਾਰ ਬਾਈ ਦੇ ਵਿੱਚ ਲਦਾਖ ਦਾ ਅੱਠ ਹਜ਼ਾਰ ਸਕੁਏਅਰ ਕਿਲੋਮੀਟਰ ਲੁਟਾ ਤਾ ਚੀਨ ਨੂੰ, ਅਤੇ ਚੀਨ ਨੇ ਸਭ ਤੋਂ ਜ਼ਿਆਦਾ ਤੁਹਾਡਾ ਇਲਾਕਾ ਕਬਜ਼ੇ ਦੇ ਵਿੱਚ ਕੀਤਾ ਹੋਇਆ। ਉੱਨੀ ਸੌ ਬਾਹਠ ਦੇ ਵਿੱਚ ਚਾਲੀ ਹਜ਼ਾਰ ਸਕੁਏਅਰ ਕਿਲੋਮੀਟਰ ਕਰ ਲਿਆ ਸੀਗਾ।